ਪਤਾ ਨਹੀਂ ਕੀ ਹਾਲ ਚਾਲ।
ਹਾਂਜੀ ਮੰਗਲੀ ਜੀ, ਅੱਜ ਜੋ ਮੁਲਾਜ਼ਮ ਤੇ ਪੈਨਸ਼ਨਰ ਆ ਉਹ ਸਰਕਾਰ ਤੋਂ ਡਾਢੇ ਦੁਖੀ ਆ, ਕਿਉਂਕਿ ਮੁਲਾਜ਼ਮਾਂ ਦੀਆਂ ਜੋ ਸਾਂਝੀਆਂ ਮੰਗਾਂ ਨੇਗੀਆਂ, 7-8 ਸਾਂਝੀਆਂ ਮੰਗਾਂ ਬਣਦੀਆਂ, ਉਹਨਾਂ ਲਈ ਸਰਕਾਰ ਨੇ ਕੋਈ ਕੰਨ ਨਹੀਂ ਧਰਿਆ ਹੈ। ਪੰਜਾਬ ਮੁਲਾਜ਼ਮ ਤੇ ਪੈਨਸ਼ਨਰਾਂ ਦਾ ਫਰੰਟ ਬਣਿਆ, ਉਹਨਾਂ ਨੇ ਤੇ ਵੱਖ-ਵੱਖ ਕੈਟਾਗਰੀਆਂ ਦੀਆਂ ਜਥੇਬੰਦੀਆਂ ਨੇ ਸਰਕਾਰ ਕੋਲ ਮੈਮੋਰੰਡਮ ਦੇ ਦੇ ਕੇ ਐਉਂ ਲੱਗਦਾ ਵੀ ਸਰਕਾਰ ਨੇ ਜੇ ਉਹ ਮੈਮੋਰੰਡਮ ਇੱਕ ਥਾਂ ਰੱਖੇ ਹੋਣ ਤਾਂ ਪੂਰਾ ਢੇਰ ਬਣ ਜਾਊਗਾ ਉਸ ਦਾ। ਇਸ ਕਰਕੇ ਸਰਕਾਰ ਨੇ ਉਹਨਾਂ ਮੰਗਾਂ ਦੇ ਉੱਤੇ ਕੋਈ ਧਿਆਨ ਨਹੀਂ ਦਿੱਤਾ। ਬੇਸ਼ੱਕ ਇਹ ਮੰਗਾਂ ਪਿਛਲੀ ਕਾਂਗਰਸ ਸਰਕਾਰ ਤੇ ਉਸ ਤੋਂ ਪਹਿਲਾਂ ਅਕਾਲੀ ਦਲ, ਭਾਜਪਾ ਦੀ ਸਰਕਾਰ ਵੇਲੇ ਤੋਂ ਪੈਂਡਿੰਗ ਪਈਆਂ ਨੇਗੀਆਂ। ਇਹਨਾਂ ਮੰਗਾਂ ਦੇ ਵਿੱਚ ਵਾਧਾ ਹੀ ਹੋ ਰਿਹਾ ਹੈ, ਕੋਈ ਮੰਗਾਂ ਘਟ ਨਹੀਂ ਰਹੀਆਂ। ਜੋ ਮੁਲਾਜ਼ਮਾਂ ਦਾ ਪੇ ਕਮਿਸ਼ਨ ਹੁੰਦਾ, ਬੜੀ ਆਸ ਤੇ ਉਮੰਗ ਹੁੰਦੀ ਹੈਗੀ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀ ਵੀ ਪੇ ਕਮਿਸ਼ਨ ਆਊਗਾ ਤੇ ਸਾਡਾ ਕੁਝ ਨਾ ਕੁਝ ਮਤਲਬ ਸਾਨੂੰ ਰਾਹਤ ਮਿਲੂਗੀ, ਪਰ ਪੇ ਕਮਿਸ਼ਨ ਲੰਗੜਾ ਲਾਗੂ ਕੀਤਾ ਗਿਆ ਹੈਗਾ ਤੇ ਲਾਗੂ ਵੀ 2021 ਤੋਂ ਕੀਤਾ ਗਿਆ, ਤੇ ਹਾਲਾਂਕਿ 2026 ਦੇ ਵਿੱਚ ਕਾਨੂੰਨ ਅਨੁਸਾਰ ਅਗਲਾ ਪੇ ਕਮਿਸ਼ਨ ਦੀ ਰਿਪੋਰਟ ਦੇਣੀ ਬਣਦੀ ਹੈ, ਜਿਹਦਾ ਕਿ ਅਜੇ ਕੋਈ ਬਾਈ ਧਾਈ ਨਹੀਂ। ਪੰਜਾਬ ਸਰਕਾਰ ਨੇ ਕੋਈ ਪੇ ਕਮਿਸ਼ਨ ਦਾ ਅਜੇ ਕੋਈ ਚੌਖਟਾ ਨਹੀਂ ਬਣਾਇਆ, ਕੋਈ ਮਤਲਬ ਇਸ ਵਾਲੇ ਪਾਸੇ ਕੋਈ ਸੋਚਿਆ ਤੱਕ ਵੀ ਨਹੀਂ ਹੈਗਾ।
ਪੇ ਕਮਿਸ਼ਨ 5.5 ਸਾਲ ਏਰੀਅਰ ਲਗਭਗ 14,000 ਕਰੋੜ ਰੁਪਇਆ ਬਣਦਾ, ਪਰ ਪੰਜਾਬ ਸਰਕਾਰ ਵੱਲੋਂ ਕੈਬਨਿਟ ਮੰਤਰੀ ਮੰਡਲ ਦੀ ਮੀਟਿੰਗ ਵਿੱਚ ਜੋ ਫੈਸਲਾ ਕੀਤਾ ਗਿਆ, ਬਹੁਤ ਹੀ ਨਿੰਦਣਯੋਗ ਆ। 85 ਸਾਲਾਂ ਨੂੰ ਕਿਹਾ ਵੀ ਤੁਹਾਨੂੰ ਤਿੰਨ ਕਿਸ਼ਤਾਂ ਦੇਵਾਂਗੇ, ਜਾਂ ਕਿਸੇ ਨੂੰ 32 ਕਿਸ਼ਤਾਂ ਵਿੱਚ, ਕਿਸੇ ਨੂੰ 42 ਕਿਸ਼ਤਾਂ ਵਿੱਚ। ਜੋ ਰੈਗੂਲਰ ਮੁਲਾਜ਼ਮਾਂ ਨੂੰ ਕਿਹਾ ਸੀ ਅਪ੍ਰੈਲ 2026 ਤੋਂ ਸ਼ੁਰੂ ਕਰਾਂਗੇ, ਜਿਸ ਕਰਕੇ ਮੁਲਾਜ਼ਮਾਂ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਮੁੱਖ ਮੰਤਰੀ ਭਗਵੰਤ ਮਾਨ ਤੋਂ ਵੀ ਸਾਡੇ ਨਾਲ ਬੈਠ ਕੇ ਮੀਟਿੰਗ ਕਰ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਮੀਟਿੰਗ ਵੀ ਹੋ ਚੁੱਕੀ ਆ, ਪਰ ਅਜੇ ਜੋ ਮੁਲਾਜ਼ਮ ਮੁੱਖ ਮੰਗਾਂ ਹਨ, ਜਿਹੜੇ ਮੁਲਾਜ਼ਮ ਰੈਗੂਲਰ ਆ ਜਾਂ ਰਿਟਾਇਰਮੈਂਟ ਹੋ ਚੁੱਕੇ ਆ, 5.5 ਸਾਲ ਦਾ ਏਰੀਅਰ ਮੇਨ ਮੁੱਖ ਮੰਗ ਸੀ ਵੀ ਘੱਟੋ ਘੱਟ ਕਿਸ਼ਤਾਂ ਵਿੱਚ ਜਾਂ ਤਿੰਨ ਜਾਂ ਚਾਰ ਕਿਸ਼ਤਾਂ ਵਿੱਚ, ਚਾਹੇ ਰੈਗੂਲਰ ਮੁਲਾਜ਼ਮ ਆ ਚਾਹੇ ਰਿਟਾਇਰਮੈਂਟ ਮੁਲਾਜ਼ਮ ਆ। ਪਰ ਸਰਕਾਰ ਨੇ ਉਮਰਾਂ ਵਿੱਚ ਵੱਡੀਆਂ ਪਾ ਕੇ ਇਹ ਹਰ ਪਾਸੇ ਸਰਕਾਰੀ ਨਿੰਦਾ ਹੋ ਰਹੀ ਹੈ ਮਾਨ ਸਰਕਾਰ ਦੀ, ਇਹ ਮੁਲਾਜ਼ਮਾਂ ਵਿੱਚ ਫਰਕ ਪਾਇਆ ਗਿਆ ਹੈ। ਅਸੀਂ ਮੰਗ ਕਰਦੇ ਹਾਂ ਵੀ ਜੋ ਪੇ ਕਮਿਸ਼ਨ ਦਾ ਏਰੀਅਰ ਆ, ਇਹ ਤਿੰਨ ਜਾਂ ਚਾਰ ਕਿਸ਼ਤਾਂ ਵਿੱਚ ਰੈਗੂਲਰ ਮੁਲਾਜ਼ਮਾਂ ਨੂੰ ਅਤੇ ਪੈਨਸ਼ਨ ਜੋ ਰਿਟਾਇਰਮੈਂਟ ਹੋ ਚੁੱਕੇ ਆ ਉਹਨਾਂ ਨੂੰ। ਪਰ ਰਿਟਾਇਰਮੈਂਟ ਮੁਲਾਜ਼ਮ ਇੱਕ ਬਹੁਤ ਵੱਡੀ ਮੰਗ ਸੀ ਜੋ ਸਰਕਾਰ ਮੰਨੀ ਵੀ ਸੀ, ਫੈਕਟਰ 2.59 ਨਾਲ ਏਰੀਅਰ ਦਿੱਤਾ ਜਾਵੇ ਜੇ ਲਾਗੂ ਕੀਤਾ ਜਾਵੇ, ਪਰ ਅਜੇ ਤੱਕ ਫੈਕਟਰ 2.59 ਨਹੀਂ ਲਾਗੂ ਕੀਤਾ ਗਿਆ। ਦੂਜੇ ਪਾਸੇ 200 ਰੁਪਏ ਜੇਜੇ ਟੈਕਸ ਦੀ ਗੱਲ ਸੀ, ਪਾਵਰਕੌਮ ਦੇ ਮੁਲਾਜ਼ਮ ਲਗਾਤਾਰ ਮੰਗ ਕਰ ਰਿਹਾ ਵੀ ਉਹ ਕੱਟਿਆ ਜਾਵੇ, ਪਰ ਅਜੇ ਤੱਕ ਉਹ ਵੀ ਨਹੀਂ ਕੱਟਿਆ ਗਿਆ। ਹੁਣ ਆਪਾਂ ਡੀਏ ਦੀ ਗੱਲ ਕਰੀਏ, ਇੱਕ ਪਾਸੇ ਕੇਂਦਰ ਸਰਕਾਰ ਦਾ ਡੀਏ 55% ਆ, ਪਰ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦਾ ਡੀਏ ਹੈ ਉਹ 42% ਮਿਲ ਰਿਹਾ। 13% ਦਾ ਬਹੁਤ ਵੱਡਾ ਫਰਕ ਆ। ਹਰ ਮਹੀਨੇ ਹਜ਼ਾਰਾਂ ਰੁਪਏ ਤਨਖਾਹ ਘੱਟ ਮਿਲਦੀ ਆ। ਇੱਕ ਮੀਟਿੰਗ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਜੋ ਮੁਲਾਜ਼ਮਾਂ ਡੀਏ 38% ਤੋਂ ਵਧਾ ਕੇ 42% ਕੀਤਾ ਸੀ, 4% ਵਾਧਾ ਕੀਤਾ ਸੀ। ਪਰ ਜੋ ਪਿਛਲਾ ਏਰੀਆ ਦਾ ਚੁੱਪ ਆ ਸਰਕਾਰ, ਜੇ ਸੋਚੀਏ ਜਿਹੜੀ ਸਰਕਾਰ ਸਾਨੂੰ ਡੀਏ ਕੇਂਦਰ ਸਰਕਾਰ ਦੇ ਬਰਾਬਰ ਨਹੀਂ ਦੇ ਸਕਦੀ, ਉਦੋਂ ਅਸੀਂ ਏਰੀਏ ਦੀ ਕੀ ਆਸ ਕਰਦੇ ਹਾਂ? ਜੋ ਮਾਨ ਸਰਕਾਰ ਨੇ ਕਿਹਾ ਵੀ ਸਾਡੀ ਜੋ ਹਾਲੇ ਕਿ 27 ਤੱਕ ਇਹਨਾਂ ਦਾ ਟਾਈਮ ਹੈਗਾ ਤੇ 29 ਤੱਕ ਇਹ ਜੋ ਗਰੰਟੀਆਂ ਦੇਈ ਜਾਂਦੇ ਆ, ਪਰ ਇਹ ਸਰਕਾਰ ਤੋਂ, ਬੇਈਮਾਨ ਸਰਕਾਰ ਤੋਂ ਕੋਈ ਆਸ ਨਹੀਂ ਕੀਤੀ ਜਾ ਸਕਦੀ ਵੀ ਸਾਨੂੰ ਏਰੀਆ ਜੋ ਮੁਲਾਜ਼ਮ ਨੂੰ ਇਹ ਅਪ੍ਰੈਲ 2026 ਤੋਂ ਸ਼ੁਰੂ ਕਰੂਗੀ ਰੈਗੂਲਰ ਤੋਂ, ਇਹ ਕੋਈ ਆਸ ਨਹੀਂ ਕੀਤੀ ਜਾ ਸਕਦੀ। ਦੂਜੇ ਪਾਸੇ ਅਸੀਂ ਮੰਗ ਕਰਦੇ ਹਾਂ ਮਾਨ ਸਰਕਾਰ ਤੋਂ ਵੀ ਜੋ ਵਾਅਦੇ ਕੀਤੇ ਆ ਮੁਲਾਜ਼ਮਾਂ ਨਾਲ, ਮੀਟਿੰਗਾਂ ਵਿੱਚ ਬੈਠ ਕੇ ਵੀ ਵਾਅਦਾ ਕੀਤਾ ਭਗਵੰਤ ਮਾਨ ਨੇ ਜਦੋਂ ਜਲੰਧਰ ਚੋਣ ਹੋਣੀ ਸੀ, ਅਜੇ ਤੱਕ ਉਹ ਵੀ ਵਾਅਦਾ ਪੂਰਾ ਨਹੀਂ ਕੀਤਾ। ਮਾਨ ਸਰਕਾਰ ਨੇ ਵਾਅਦੇ ਪੂਰੇ ਕਰੇ ਨਹੀਂ, ਹਾਲਾਤ ਫਿਰ ਆਉਣ ਵਾਲੇ ਸਮੇਂ ਦੇ ਵਿੱਚ 27 ਦੇ ਵਿੱਚ ਜੋ ਦਿੱਲੀ ਬਣਿਆ, ਉਹੋ ਜਿਹੇ ਹਾਲਾਤ ਅਸੀਂ ਪੰਜਾਬ 'ਚ ਬਣਾ ਲਾਂਗੇ। ਧੰਨਵਾਦ ਜੀ।